ਪਿੰਡ ਸੇ਼ਰਗੜ ਬੇਟ ਦੇ ਵਿੱਚ ਪਿਆ ਡਾਕਾ, ਟੋਕਾ ਮਸ਼ੀਨ ਗਈ ਚੁੱਕੀ, ਅਰਜਨ ਟਰੈਕਟਰ ਦੇ ਉੱਤੇ ਲੱਦ ਕੇ ਮਸ਼ੀਨ ਹੋਈ ਚੋਰੀ। ਰਾਮਪੁਰ ਫੱਸਿਆਂ ਵਿੱਚੋਂ ਲੰਘਦਾ ਹੋਇਆ ਇਹ ਟਰੈਕਟਰ। ਪਿੰਡ ਸੇ਼ਰਗੜ ਬੇਟ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਮਾਛੀਵਾੜੇ ਬਲਾਕ ਦੇ ਵਿੱਚ ਪੈਂਦਾ ਹੈ। ਪੈਂਹਠ ਸੱਤਰ ਕੁ ਘਰਾਂ ਦੀ ਇੱਥੇ ਜਿਹੜੀ ਅ, ਅ, ਘਰ ਹਨ ਤੇ ਉਹਨਾਂ ਦੀ ਆਬਾਦੀ ਵੀ ਕੋਈ ਲਗਭਗ ਤਿੰਨ ਸਾਢੇ ਤਿੰਨ ਸੌ ਮੈਂਬਰਸ ਹੈਗੇ ਆ। ਬਹੁਤ ਸਾਰੇ ਜਿਹੜੇ ਮੈਂਬਰ ਆ ਉਹ ਐਨ ਆਰ ਆਈ ਨੇ, ਜਿਹੜੇ ਕਿ ਇੰਗਲੈਂਡ, ਜਰਮਨੀ, ਕੈਨੇਡਾ ਵਗੈਰਾ ਦੇ ਦੇਸ਼ਾਂ ਦੇ ਵਿੱਚ ਅ, ਆਪਣਾ ਜਿਹੜਾ ਕਿ ਪ੍ਰਵਾਸ ਇੱਥੋਂ ਕਰ ਗਏ ਨੇ। ਪਰ ਬਹੁਤ ਸਾਰੇ ਜਿਹੜੇ ਘਰ ਆ ਉਹਨਾਂ ਨੂੰ ਇੱਥੇ ਲੋਕ ਵੀ ਲੱਗ ਚੁੱਕੇ ਨੇ, ਪਰ ਉਸ ਤੋਂ ਬਾਵਜੂਦ ਵੀ ਜਿਹੜੇ ਇੱਥੇ ਮੈਂਬਰਸ ਰਹਿ ਰਹੇ ਨੇ ਉਹ ਜਾਂ ਤਾਂ ਅਠਾਰਾਂ ਸਾਲ ਤੋਂ ਘੱਟ ਨੇ ਜਾਂ ਚਾਲੀ ਪੰਤਾਲੀ ਸਾਲ ਤੋਂ ਉੱਤੇ ਦੀ ਉਮਰ ਵਾਲੇ ਇਹ ਜਿਹੜੇ ਮੈਂਬਰਸ ਇੱਥੇ ਰਹਿ ਰਹੇ ਨੇ। ਅੱਧੋ ਅੱਧ ਦੀ ਜਿਹੜੀ ਆਬਾਦੀ ਆ ਉਹ ਪਿੰਡ ਦੀ ਬਾਹਰ ਚਾ ਜਾ ਚੁੱਕੀ ਹੈ ਤੇ ਅੱਧੀ ਆਬਾਦੀ ਹਜੇ ਵੀ ਪਿੰਡ ਦੇ ਵਿੱਚ ਮੌਜੂਦ ਹੈਗੀ ਆ। ਪਰ ਅਸੀਂ ਅੱਜ ਇੱਕ ਗੱਲ ਕਰਾਂਗੇ ਕਿ ਦਿਨ ਦਿਹਾੜੇ ਜਿਹੜਾ ਇਸ ਪਿੰਡ ਦੇ ਵਿੱਚ ਚੋਰੀ ਨਹੀਂ ਕਹਿੰਦੇ ਉਹਨੂੰ, ਅਸੀਂ ਇੱਕ ਡਾਕਾ ਕਹਿੰਦੇ ਆ। ਡਾਕੇ ਦੀ ਤਰ੍ਹਾਂ ਇੱਥੇ ਕੁਝ ਮੈਂਬਰ ਜਿਹੜੇ ਆ ਉਹ ਬੰਦੇ ਉਹ ਮੁ- ਅ, ਟਰੈਕਟਰ ਦੇ ਉੱਤੇ ਆਏ, ਅਰਜਨ ਟਰੈਕਟਰ ਦੇ ਉੱਤੇ ਆ ਕੇ ਉਹਨਾਂ ਨੇ ਦਿਨ ਦਿਹਾੜੇ ਹੀ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਪਿੰਡ ਦੇ ਵਿੱਚੋਂ ਹੀ ਜਿਹੜੀ ਕਿ ਮਸ਼ੀਨ ਟੋਕਾ ਕਰਨ ਵਾਲੀ ਆ ਉਹ ਇੱਥੋਂ ਚੱਕ ਕੇ ਟਰੈਕਟਰ ਦੇ ਉੱਤੇ ਲੱਦ ਲਈ। ਟਰੈਕਟਰ ਦੇ ਪਿੱਛੇ ਸਕੰਜਾ ਲੱਗਿਆ ਹੋਇਆ ਸੀ, ਸਕੰਜੇ ਦੇ ਵਿੱਚ ਰੱਖ ਕੇ ਬੇਖੌਫ ਹੋ ਕੇ ਇੱਥੋਂ ਨਿਕਲ ਗਏ। ਜਦ ਕਿ ਜਿਹੜਾ ਇਹ ਏਰੀਆ ਹੈ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਕਿ ਆਊਟਸਾਈਡ ਇਹ ਏਰੀਆ ਹੈ, ਇੱਧਰ ਜਿਹੜੀ ਆਵਾਜਾਈ ਜਿਹੜੀ ਆ ਉਹ ਕਾਫੀ ਇਹ ਘੱਟ ਹੈਗੀ ਆ ਤੇ ਘੱਟ ਆਵਾਜਾਈ ਹੋਣ ਦੇ ਕਾਰਨ ਅਸੀਂ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਆ ਜਿੱਥੋਂ ਮਸ਼ੀਨ ਜਿਹੜੀ ਆ ਉਹ ਚੁੱਕੀ ਗਈ ਆ। ਆਹ ਤੁਸੀਂ ਦੇਖ ਸਕਦੇ ਆ ਕਿ ਆਹ ਜਿਹੜਾ ਡੰਡਾ ਆ ਉਹ ਇੱਥੋਂ ਚੁੱਕਿਆ ਗਿਆ ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਮਸ਼ੀਨ ਆ ਉਹ ਇੱਥੇ ਪਈ ਸੀ। ਤੇ ਆਹ ਦੇਖੋ, ਆਹ ਜਗ੍ਹਾ ਦੇ ਉੱਤੇ ਜਿਹੜੀ ਮਸ਼ੀਨ ਆ ਉਹ ਪਈ ਸੀ ਤੇ ਟਰੈਕਟਰ ਦੇ ਨਾਲ ਦੋ ਜ- ਜਿਹੜੀ ਕਿੱਲ ਲਾ ਕੇ ਮਸ਼ੀਨ ਇੱਥੇ ਖੜਾਈ ਹੋਈ ਹੋਈ ਸੀ। ਇਹ ਕਾਫੀ ਸਮੇਂ ਤੋਂ ਹੀ ਇਹ ਜਿਹੜੀ ਮ- ਇੱਥੇ ਮਸ਼ੀਨ ਐਦਾਂ ਹੀ ਪਈ ਸੀ, ਨਾ ਇੱਥੇ ਟੋਕਾ ਕੀਤਾ ਜਾਂਦਾ ਸੀ ਇਹਦੇ ਨਾਲ ਤੇ ਨਾ ਹੀ ਉਹ ਵਰਤੋਂ ਵਿੱਚ ਆਉਂਦੀ ਸੀ। ਤੇ ਜੇ ਅਸੀਂ ਗੱਲ ਕਰੀਏ ਸਵੇਰੇ ਸਾ- ਸਾਢੇ ਕੁ ਨੌ ਵਜੇ ਦੇ ਕਰੀਬ ਆ ਤੁਸੀਂ ਦੇਖ ਸਕਦੇ ਆ ਤੂੜੀ ਇੱਥੋਂ ਚੁਕਾਈ ਗਈ ਤੇ ਤੂੜੀ ਇੱਥੋਂ ਚੱਕ ਕੇ ਜਿਹੜੇ ਬੰਦੇ ਆ ਉਹ ਇੱਥੋਂ ਲੈ ਕੇ ਗਏ ਨੇ। ਤੇ ਪਹਿਲਾਂ ਜਿਹੜੇ ਪਿੰਡ ਵਾਲੇ ਸੀ ਇਹ ਤੂੜੀ ਵਾਲਿਆਂ ਪਰ ਵੀ ਸ਼ੱਕ ਕਰਦੇ ਸਨ ਕਿ ਸ਼ਾਇਦ ਤੂੜੀ ਜਿਹੜੀ ਉਹ ਚੱਕਣ ਵਾਲੇ ਹੀ ਇੱਥੇ ਆਏ ਤੇ ਉਹਨਾਂ ਨੇ ਇਹ ਜਿਹੜੀ ਮਸ਼ੀਨ ਆ ਉਹ ਕਿਤੇ ਇੱਧਰ ਉੱਧਰ ਉਹ ਜ਼ਰੂਰ ਉਹ ਕਰ ਦਿੱਤੀ ਹੋਣੀ ਆ, ਪਰ ਸ਼ੱਕ ਕਾਫੀ ਪਾਸੇ ਨੂੰ ਜਾਂਦਾ ਸੀ।
ਮਸ਼ੀਨ ਜਿਹੜੀ ਆ ਟੋਕਾ ਕਰਨ ਵਾਲੀ, ਉਹ ਕਿਹੜੇ ਹਾਲਾਤਾਂ ਦੇ ਵਿੱਚ ਚੱਕੀ ਗਈ ਤੇ ਕਿਹਨਾਂ ਦੀ ਚੱਕੀ ਗਈ ਆ, ਉਹ ਸਾਰੀ ਆਪਾਂ ਹੁਣ ਗੱਲਬਾਤ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਮਸ਼ੀਨ ਟੋਕਾ ਕਰਨ ਵਾਲੀ ਸੀਗੀ ਜੀ, ਇਹ ਤੁਹਾਡੀ ਸੀ?
ਹਾਂਜੀ।
ਕੀ ਸ਼ੁਭ ਨਾਮ ਹੈਗਾ ਜੀ ਆਪਣਾ ਜੀ?
ਔਰ ਗੁਰਵਿੰਦਰ ਕੌਰ।
ਗੁਰਵਿੰਦਰ ਕੌਰ ਜੀ। ਤੇ ਤੁਹਾਡੇ ਜਿਹੜੇ ਅ, ਘਰ ਵਾਲੇ ਆ, ਉਹ ਉਹਨਾਂ ਦੀ ਅ, ਉਹ ਡੈਥ ਹੋ ਚੁੱਕੀ ਹੈ ਜੀ?
ਹਾਂਜੀ, ਦੋ ਹੋ ਜਾਣੇ ਦਸਵੇਂ ਮਹੀਨੇ ਤਿੰਨ ਤਰੀਕ ਨੂੰ ਦੋ ਸਾਲ।
ਅੱਛਾ ਜੀ। ਇਹ ਤੁਹਾਡੇ ਦੋ ਬੇਟੇ ਆ, ਜਿਵੇਂ ਦੱਸਿਆ ਜਾਂਦਾ ਵੀ ਉਹ ਇਟਲੀ ਦੇ ਵਿੱਚ ਹੈਗੇ ਆ।
ਹਾਂਜੀ।
ਤੇ ਇੱਥੇ ਤੁਸੀਂ ਇਕੱਲੇ ਹੀ ਰਹਿੰਦੇ ਆ ਜੀ?
ਇਕੱਲੇ ਹੈਗੇ ਨੇ ਬੱਚੇ ਨਾਲ ਮੇਰੇ, ਆ ਜੇਠ ਦੇ ਮੁੰਡੇ ਨੇ ਜਿਹੜੇ ਸਾ- ਕੋਲੇ ਇਕੱਠੇ ਬ- ਹੈਗਾ ਘਰੇ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਇਹ ਇਹ ਜਿਹੜੀ ਮਸ਼ੀਨ ਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਸਾਡੀ ਮਸ਼ੀਨ ਚੱਕ ਹੋ ਗਈ ਜੀ?
ਪੌਣੇ ਚਾਰ ਵਜੇ ਜੀ। ਦੇਖੋ ਜੀ, ਮੈਂ ਸਬਜ਼ੀ ਬਣਾ ਕੇ ਰਹੀ, ਮੁੰਡਾ ਮੇਰਾ ਆਹ ਜੇਠ ਦਾ ਮੁੰਡਾ, ਬੜਾ ਮੁੰਡਾ, ਤੂੜੀ ਥੋੜੀ ਜਿਹੀ ਚੱਕ ਕੇ ਲੈਣਾ, ਕਹਿੰਦਾ ਵੀ ਚਾਚੀ ਮਸ਼ੀਨ ਵੇਚਤੀ?
ਹਾਂਜੀ। ਅੱਛਾ ਜੀ।
ਮੈਂ ਕਿਹਾ ਨਹੀਂ ਪੁੱਤ, ਵੇਚੀ ਨਹੀਂ। ਮੈਂ ਨਿਆਣਿਆਂ ਨੂੰ ਫੋਨ ਲਾਇਆ ਵੀ ਤੁਸੀਂ ਵੇਚੀ ਆ ਮਸ਼ੀਨ, ਮੈਨੂੰ ਦੱਸਿਆ ਨਹੀਂ ਹੈਗਾ ਤੁਸੀਂ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਵੇਚੀ ਹੈਗੀ।
ਅੱਛਾ ਜੀ।
ਹਾਂਜੀ, ਫਿਰ ਜਦੇ ਰੌਲਾ ਪੈ ਗਿਆ, ਫਿਰ ਜ- ਨਿਆਣੇ ਆ ਗਏ, ਜਦੇ ਦੇਖਣ ਚਲੇ ਗਏ ਜਣੀ। ਫਿਰ
ਨਹੀਂ, ਦੇਖੋ ਇੱਕ ਗੱਲ ਆ ਕਿ ਲਾਗੇ ਹੀ ਘਰ ਹੈਗਾ ਆ, ਫਿਰ ਵੀ ਕੋਈ ਕੋਈ ਕਿਸੇ ਤਰ੍ਹਾਂ ਦੀ ਕੋਈ ਆਵਾਜ਼, ਕੋਈ ਕੁਝ ਪਤਾ ਹੀ ਨਹੀਂ ਲੱਗਿਆ ਟਰੈਕਟਰ ਆਇਆ ਨਹੀਂ ਆਇਆ?
ਉਹ ਮਤਲਬ ਇਹ ਹੈ ਜੀ, ਮੈਂ ਧੋਂਦੀ ਸੀ ਕੱਪੜੇ, ਦੋ ਚਾਦਰਾਂ ਵਿੱਚ ਪਾਤੀਆਂ, ਮੈਂ ਰੱਖਣੀਆਂ, ਕੁੜੀਆਂ ਕੜੀਆਂ ਆ ਜਾਂਦੀਆਂ ਨੇ, ਮੈਂ ਚਾਦਰਾਂ ਝੋਦਾ ਬੈੱਡਾਂ ਦੀਆਂ, ਤੇ ਮਾੜਾ ਜਿਹਾ ਖੜਕਾ ਹੋਇਆ, ਮੈਂ ਕਿਹਾ ਚੱਲ ਗੋਲਡੀ ਕੇ ਵੀ ਟਰੈਕਟਰ ਹੈ ਵੀ ਕੋਈ ਸੌ ਜਾਂਦਾ, ਕੋਈ ਤੂੜੀ ਆ ਜਾਂਦਾ, ਰੋਹ ਲਈ ਜਾਂਦਾ, ਕੋਈ ਕੀ ਪਤਾ ਲੱਗਦਾ।
ਹਾਂਜੀ ਹਾਂਜੀ। ਹੂੰ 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 ਹੂੰ
ਇਹ ਕਾਲੇ ਨੇ ਦਿੱਤੀ ਉਹਨੇ ਮੁੰਡੇ ਨੇ ਬੜੇ ਨੇ ਚਾਹ, ਕਹਿੰਦੇ ਖੜਕਾ ਹੋਇਆ, ਜਿਵੇਂ ਗਲੀ 'ਚ ਦੇਖ ਕੇ ਮਾੜਾ ਜਿਹਾ ਮੁੜ ਕੇ ਪਤਾ ਨਹੀਂ ਲੱਗਾ, ਉਹ ਟਰੈਕਟਰ ਉਹਨਾਂ ਨੇ ਅੰਦਰ ਵਾੜਿਆ ਜਾਣੀ ਇੱਥੇ।
ਜਾਣੀ ਕਹਿਣ ਦਾ ਮਤਲਬ ਵੀ ਪੰਜਾਂ ਸੱਤਾਂ ਮਿੰਟ ਦੇ ਵਿੱਚ ਉਹ ਲੱਦ ਕੇ ਲੱਦ ਕੇ ਲੈ ਲੈ ਗਏ ਜੀ।
ਸੱਤ ਅੱਠ ਮਿੰਟ ਦੇ ਵਿੱਚ ਲੈ ਗਏ ਜਾਣੀ, ਲੱਦ ਗਏ। ਹਾਂ ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਇਹ ਅ, ਤੁਸੀਂ ਕਿਹਨਾਂ ਨੂੰ ਪਹਿਲਾਂ ਕਿਹਨੂੰ ਦੱਸਿਆ ਕਿ ਸਾਡੀ ਤਾਂ ਇੱਥੋਂ ਮਸ਼ੀਨ ਚੱਕ ਹੋ ਗਈ ਜੀ?
ਮੈਂ ਬ- ਇਹਨਾਂ ਨੇ ਫਿਰ ਮਾਂ ਹੈ ਨੀ ਸੌਦੀ ਵਾਲਾ ਮੇਰਾ ਵੀਰ ਭੁਪਿੰਦਰ ਸਿੰਘ, ਇਹਨਾਂ ਨੂੰ ਮੈਂ ਜਾਣੀ ਇਹਨਾਂ ਨੂੰ ਮੈਂ ਕੈਮਰੇ ਚੈੱਕ ਕਰੋ ਵੀ ਇਹਨਾਂ ਦੀ ਨੂੰਹ ਨੂੰ ਫੋਨ ਕੀਤਾ ਫੋਨ।
ਹਾਂਜੀ ਹਾਂਜੀ। ਭੁਪਿੰਦਰ ਸਿੰਘ।
ਮੈਂ ਵੀਰ ਨੂੰ ਕਹੀ, ਮੈਨੂੰ ਇਹ ਨਹੀਂ ਪਤਾ ਵੀ ਇੱਥੇ ਰਹਿੰਦਾ ਵੀ ਚਲੇ ਗਏ, ਵੀ ਮੀਂਹ ਪੈ ਗਿਆ ਪਰਸੋਂ, ਠੀਕ ਹੈ, ਮੈਨੂੰ ਕੋਈ ਪਤਾ ਨਹੀਂ ਸੀਗਾ।
ਅੱਛਾ ਜੀ। ਹੂੰ ਹੂੰ।
ਤੇ ਫਿਰ ਉਹ ਕਹਿੰਦੀ ਵੀ ਡੈਡੀ ਦਾ ਵੀ ਉੱਥੇ ਆ, ਭ- ਭੂਆ ਜੀ ਗੱਲ ਕਰ ਲਓ ਤੁਸੀਂ। ਮੈਂ ਫਿਰ ਬੱਬਾ ਗਿਆ, ਫਿਰ ਤਾਂ ਦੇਖਿਆ, ਪਤਾ ਲੱਗਿਆ। ਫਿਰ ਬੂਟਾ ਬੂਟਾ ਬੁਲਾਇਆ, ਫਿਰ ਕੀ ਉਹਦੇ ਨੂੰ, ਹਾਂਜੀ, ਮਿਸਤਰੀ ਬੂਟਾ।
ਮਿਸਤਰੀ ਬੂਟਾ ਜੀ। ਅੱ- ਅੱਛਾ, ਹਾਂਜੀ।
ਫਿਰ ਫਿਰ ਉਹ ਨਾਲ ਸੀਤਾ ਆਇਆ, ਫਿਰ ਉਹਨਾਂ ਨੇ ਅਮ, ਅਮ, ਕੈਮਰਾ ਖਨੀ ਕਿਵੇਂ ਦੇਖ ਕੇ ਫਿਰ ਦੇਖਿਆ, ਫਿਰ
ਅੱਛਾ ਜੀ। ਜਾਣੀ ਕਿ ਤੁਸੀਂ ਕਹਿੰਦੇ ਵੀ ਕੈਮਰੇ ਦੇ ਵਿੱਚੋਂ ਦਰਜ ਹੋ ਗਿਆ ਕਿ ਕਿਵੇਂ ਮਸ਼ੀਨ ਜਿਹੜੀ ਇੱਥੋਂ ਚੱਕ ਹੋਈ ਆ।
ਦਰਜ ਹੋ ਗਿਆ। ਹਾਂਜੀ ਹਾਂ, ਪੌਣੇ ਪੌਣੇ ਚਾਰ ਪੌਣੇ ਪੌਣੇ ਚਾਰ ਗਏ ਨੇ।
ਵਜੇ ਦੇ ਕਰੀਬ ਇਹਨਾਂ ਦੇ ਦੱਸਣ ਅਨੁਸਾਰ ਇੱਥੇ ਆਏ ਆ, ਆ ਕੇ ਇੱਥੋਂ ਉਹਨਾਂ ਨੇ ਮਸ਼ੀਨ ਚੁੱਕੀ ਆ। ਤੇ ਅਸੀਂ ਇਹਨਾਂ ਦਾ ਘਰ ਜਿਹੜਾ ਆ ਉਹ ਵੀ ਤੁਹਾਨੂੰ ਇਹ ਦਿਖਾਉਂਦੇ ਆ, ਸਾਹਮਣੇ ਇਹ ਤੁਸੀਂ ਦੇਖ ਸਕਦੇ ਆ।
ਬਾਅਦ ਚੋਂ ਉਹ ਆਏ ਕੈਮਰੇ ਨਾਲ ਟਰੈਕਟਰ ਚੈੱਕ ਕੀਤਾ।
ਠੀਕ ਹੈ ਜੀ। ਤੇ ਇਹਨਾਂ ਦਾ ਦੱਸਣ ਅਨੁਸਾਰ ਇੱਕ ਸਾਈਡ ਦੇ ਉੱਤੇ ਉਹ ਤੁਹਾਨੂੰ ਨਜ਼ਰ ਆਉਂਦਾ ਹੈ ਕੈਮਰਾ, ਜ਼ੂਮ ਕਰਕੇ ਮੇਰਾ ਵੀਰ ਕੈਮਰਾਮੈਨ ਇਹਨੂੰ ਦਿਖਾਊਗਾ ਕਿ ਇਹ ਕੈਮਰਾ ਜੇ ਨਾ ਹੁੰਦਾ ਤਾਂ ਬਿਲਕੁਲ ਵੀ ਭਿਣਕ ਨਹੀਂ ਸੀ ਪੈਣੀ ਕਿ ਮਸ਼ੀਨ ਕਿਵੇਂ ਚੱਕ ਹੋਈ ਤੇ ਮਸ਼ੀਨ ਕਿੱਥੇ ਗਈ। ਜਿਹੜਾ ਅੰਦਰ ਘਰ ਦੇ ਅੰਦਰਲਾ ਦ੍ਰਿਸ਼ ਹੈਗਾ, ਉਹ ਵੀ ਅਸੀਂ ਤੁਹਾਨੂੰ ਪੂਰਾ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਬਿਲਕੁਲ ਸਾਈਡ ਤੇ ਜਿਹੜਾ ਆ ਇਹ ਘਰ ਆ ਜਾਂਦਾ ਆ ਤੇ ਸਾਹਮਣੇ ਜਿਹੜਾ ਘਰ ਹੈਗਾ ਆ ਉਹ ਵੀ ਕਾਫੀ ਹਟਮਾ ਹੋਣ ਦੇ ਕਾਰਨ ਜਿਹੜਾ ਉਹ ਨਹੀਂ ਪਤਾ ਲੱਗ ਸਕਿਆ, ਕਿਉਂਕਿ ਜਿਹੜੇ ਜਿਨ੍ਹਾਂ ਨੇ ਇਹ ਕੰਮ ਕਰਿਆ ਇੰਨੀ ਤਸੱਲੀ ਬਖਸ਼ ਕਰਿਆ, ਕਿਉਂਕਿ ਲੱਗਦਾ ਹੈ ਕਿ ਇੱਥੇ ਵੀ ਕੋਈ ਮਿਲੀ ਭੁਗਤ ਹੋਣ ਦਾ ਬਿਲਕੁਲ ਸੰਸਥਾ ਹੈਗਾ ਆ। ਤੇ ਪਹਿਲਾਂ ਹੀ ਉਹ ਉਹ ਜਾਂ ਤਾਂ ਇੱਥੇ ਦੇਖ ਜਾ ਦੇਖ ਕੇ ਜਾ ਚੁੱਕੇ ਸਨ ਕਿ ਇੱਥੇ ਆਲਰੇਡੀ ਮਸ਼ੀਨ ਪਈ ਆ। ਸੋ ਕਹਿਣ ਦਾ ਮਤਲਬ ਇਹ ਆ ਕਿ ਬਹੁਤ ਨਿਡਰਤਾ ਦੇ ਨਾਲ ਕੰਮ ਕੀਤਾ। ਆਉਣ ਵਾਲੇ ਸਮੇਂ ਜੇ ਇਹਨੂੰ ਨੱਥ ਨਾ ਪਾਈ ਤਾਂ ਵੱਡਾ ਕੋਈ ਹੋਰ ਵੀ ਇਸ ਤੋਂ ਵੀ ਵੱਡਾ ਕਾਂਡ ਜਿਹੜਾ ਆ ਉਹ ਹੋ ਸਕਦਾ। ਇਸ ਵਕਤ ਇਹਨਾਂ ਦੇ ਘਰ ਇੱਥੇ ਖੜੇ ਆ ਤੇ ਉਹ ਇਹਨਾਂ ਦੀ ਜ਼ੁਬਾਨੀ ਅਸੀਂ ਪੁੱਛਦੇ ਆ ਕਿ ਹੁਣ ਜਿਹੜੇ ਜਿੱਦਾਂ ਤੁਹਾਡੀ ਇਹ ਚੋਰੀ ਹੋ ਗਈ ਜੀ, ਤੁਸੀਂ ਪ੍ਰਸ਼ਾਸਨ ਤੋਂ ਕਿਆ ਮੰਗ?
ਮੈਂ ਤਾਂ ਕੱਲੀ ਜਣੀ ਰਹਿੰਦੀ ਹਾਂ ਜੀ, ਬੇਟੇ ਮੇਰੇ ਬਾਹਰ ਨੇ।
ਹਾਂਜੀ।
ਦੇਖੋ ਜੀ, ਕੱਲੀ ਕੱਲ ਨੂੰ ਵਾਰਦਾਤ ਹੋ ਜੇ, ਕੌਣ ਜ਼ਿੰਮੇਵਾਰ?
ਸੋ ਇਹਨਾਂ ਦਾ ਕਹਿਣਾ ਆ ਕਿ ਪਿੰਡ ਵਾਲੇ ਜਿ- ਜਿੰਨੀ ਕੁ ਉਹਨਾਂ ਦੀ ਯਥਾ ਸ਼ਕਤੀ ਹੈਗੀ ਆ ਉਹ ਮਦਦ ਜ਼ਰੂਰ ਕਰਦੇ ਆ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਆਹ ਦੇਖੋ ਕਿਵੇਂ ਜਿਹੜਾ ਟਰੈਕਟਰ ਆ ਕਿੰਨਾ ਬੇਖੌਫ ਹੋ ਕੇ ਬਿਲਕੁਲ ਬ- ਜਿਹੜਾ ਉਹਨਾਂ ਦਾ ਬਗਲ ਆ, ਬਗਲ ਦੇ ਵਿੱਚ ਬਰਾਮਦੇ ਦੇ ਵਿੱਚ ਇਹ ਲਗਾਇਆ ਜਾ ਰਿਹਾ। ਤੇ ਇਹ ਜਿਹੜਾ ਸਾਹਮਣੇ ਕੈਮਰਾ ਆ ਉਹਦੀ ਇਹ ਨਜ਼ਰ ਬਿਲਕੁਲ ਇਹ ਟਰੈਕਟਰ ਦੇ ਉੱਤੇ ਇਹ ਪੈ ਰਹੀ ਆ। ਤੇ ਦੋ ਜਣਿਆਂ ਨੇ ਅਰਜਨ ਟਰੈਕਟਰ ਦੇ ਉੱਤੇ ਆ ਕੇ ਆ ਤੁਸੀਂ ਦੇਖ ਰਹੇ ਆ ਕਿ ਕਿਵੇਂ ਜਿਹੜੀ ਮਸ਼ੀਨ ਆ ਉਹਨੂੰ ਇਹ ਬੇਖੌਫ ਹੋ ਕੇ ਇਹ ਲੋਡ ਕਰ ਰਹੇ ਆ। ਸੋ ਇਵੇਂ ਹੀ ਜੇ ਇਹਨਾਂ ਚੋਰਾਂ ਦੇ ਹੌਸਲੇ ਖੁੱਲ੍ਹਦੇ ਰਹੇ ਤਾਂ ਘਰਾਂ ਘਰਾਂ ਦੇ ਵਿੱਚ ਬੇਅੰਤ ਸਮਾਨ ਜਿਹੜਾ ਪਿਆ, ਕੁਝ ਐਨ ਆਰ ਆਈ ਵੀ ਲੋਕ ਇੱਥੇ ਹੈਗੇ ਆ, ਉਹਨਾਂ ਦੇ ਜੰਦੇ ਲੱਗੇ ਹੋਏ ਆ, ਤਾਂ ਜੰਦੇ ਤੋੜਨੇ ਕੋਈ ਬਹੁਤੀ ਵੱਡੀ ਗੱਲ ਨਹੀਂ। ਤੇ ਇੱਦਾਂ ਹੀ ਚਾਹੇ ਇਹ ਅੱਜ ਟਰੈਕਟਰ ਹੈ, ਕੱਲ੍ਹ ਨੂੰ ਕੋਈ ਵੱਡਾ ਟਰੱਕ ਲਗਾ ਕੇ ਵੀ ਜਿਹੜਾ ਸਮਾਨ ਆ ਉਹ ਚੁੱਕਿਆ ਜਾ ਸਕਦਾ। ਸੋ ਇਸ ਗੱਲ ਨੂੰ ਨੱਥ ਪਾਉਣੀ ਬਹੁਤ ਹੀ ਲਾਜ਼ਮੀ ਹੋ ਜਾਂਦੀ ਆ। ਤੇ ਅੱਗੇ ਦੇਖੋ ਟਰੈਕਟਰ ਜਿਹੜਾ ਆ ਉਹ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਕਿ ਆਹ ਦੇਖੋ ਰਾਮਪੁਰ ਫੱਸਿਆਂ ਦੇ ਕੋਲੋਂ ਇਹ ਟਰੈਕਟਰ ਜਿਹੜਾ ਆ ਉਹ ਲੰਘਦਾ ਹੈ। ਤੋਂ ਉਸ ਤੋਂ ਉਪਰੰਤ ਅੱਗੇ ਜੇ ਅਸੀਂ ਦੇਖੀਏ ਤਾਂ ਅਗਲੇ ਮੋੜ ਦੇ ਉੱਤੋਂ ਵੀ ਆਹ ਟਰੈਕਟਰ ਸਾਫ਼ ਜਿਹੜਾ ਆ ਉਹ ਲੰਘਦਾ ਸਾਨੂੰ ਇੱਥੇ ਨਜ਼ਰ ਆਉਂਦਾ ਆ। ਸੋ ਉਸ ਤੋਂ ਅੱਗੇ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਟਰੈਕਟਰ ਜਿਹੜਾ ਆ, ਆਹ ਦੇਖੋ ਐਰੋ ਅਸੀਂ ਲਗਾ ਕੇ ਦਿਖਾਇਆ ਕਿ ਟਰੈਕਟਰ ਇੱਥੋਂ ਬੇਖੌਫ ਹੋ ਕੇ ਉਹ ਲੰਘਦਾ। ਸੋ ਅੱਗੇ ਚੌਂਕੀ ਦੇ ਵਿੱਚ ਜਿਹੜੀ ਗੱਲਬਾਤ ਸੇਰਪੁਰ ਚੌਂਕੀ ਆ, ਇਹਦੇ ਵਿੱਚ ਸਾਰੀ ਕੋਈ ਗ- ਜਿਹੜੀ ਗੱਲਬਾਤ ਆ ਉਹ ਅ, ਦੱਸ ਦਿੱਤੀ ਗਈ ਆ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ ਇਹਦੇ ਤੇ ਜਿਹੜੀ ਕਾਰਵਾਈ ਉਹ ਕਰ ਰਿਹਾ। ਹੁਸਨ ਲਾਲ ਜੀ ਬਹੁਤ ਹੀ ਕਾਬਲ ਸਬ ਇੰਸਪੈਕਟਰ ਇੱਥੇ ਚੌਂਕੀ ਦੇ ਇੰਚਾਰਜ ਨੇ ਤੇ ਕੀ ਫੈਸਲਾ ਜਿਹੜਾ ਆ ਉਹ ਨਿਕਲ ਕੇ ਸਾਹਮਣੇ ਆਵੇਗਾ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਬਿਲਕੁਲ ਸਾਫ਼-ਸਾਫ਼ ਦਿਖਾਵਾਂਗੇ। ਉਦੋਂ ਤੱਕ ਕਰੋ ਇੰਤਜ਼ਾਰ।